ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਹੱਸਦੇ ਖੇਡਦੇ ਰੱਖੇ, ਚੜ੍ਹਦੀ ਕਲਾ 'ਚ ਹੀ ਰੱਖੇ। ਸੋ ਇੱਕ ਬੜਾ ਪਿਆਰਾ ਗੀਤ ਲੈ ਕੇ ਆਈ ਹਾਂ, ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਗੀਤ ਇੱਕ ਮੁਟਿਆਰ ਦੇ ਘਰ ਵਾਲਾ, ਉਹ ਕਈਆਂ ਨੂੰ ਆਦਤ ਹੁੰਦੀ ਹੈ ਥਾਂ ਥਾਂ ਮੂੰਹ ਮਾਰਨ ਦੀ, ਉਹ ਕਿਸੇ ਹੋਰ ਲਵੇ ਜਾਂਦਾ ਹੈ। ਫਿਰ ਉਹ ਆਪਦੀ ਘਰ ਵਾਲੀ ਨੂੰ ਕੋਈ ਨਾ ਕੋਈ ਗਹਿਣਾ ਬਣਵਾ ਕੇ ਦਿੰਦਾ ਵੀ ਲੈ ਪਾ। ਉਹ ਕਹਿੰਦੀ ਵੀ ਉਸੇ ਨੂੰ ਦੇ ਦੇ, ਕਹਿੰਦੀ ਵੀ ਹੁਣ ਤੇਰੀਆਂ ਅੱਖਾਂ ਮੇਰੇ ਨਾਲ ਬਦਲ ਗਈਆਂ। ਸੋ ਗੀਤ ਰਾਹੀਂ ਸੁਣੋ ਕੀ ਉਹਨਾਂ ਦੀ ਆਪਸ ਦੇ ਵਿੱਚ ਨੋਕ ਝੋਕ ਹੁੰਦੀ ਹੈ ਪਤੀ ਪਤਨੀ ਦੀ। ਬੜਾ ਪਿਆਰਾ ਗੀਤ ਹੈ, ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ ਫਿਰ। ਕਾਂਟੇ ਤਾਂ ਘੜ ਸੁਨਿਆਰਾ ਲਿਆਇਆ, ਨੀ ਤੂੰ ਪਾ ਮੇਰੀ ਨਾਜ, ਢੋਲ ਕਰੇ ਅਰਜ਼ਾਂ ਨੀ ਤੇਰੀਆਂ। ਕਾਂਟੇ ਤਾਂ ਰਾਜਾ ਤੇਰੀ ਰਾਣੀ ਵੇ ਪਾਵੇ, ਜਿਹਨੇ ਮੇਰਾ ਮੋਹ ਲਿਆ ਮਾਹੀ। ਸੜ ਜੇ ਵੇ ਸਾਉਣ ਦਿਆ ਕਾਲਿਆ ਬੱਦਲਾ, ਭਿੱਜ ਗਈ ਰੇਸ਼ਮ ਡੋਰ, ਬਦਲ ਗਈਆਂ ਜੀ ਅੱਖੀਆਂ। ਟਿੱਕਾ ਤਾਂ ਘੜ ਸੁਨਿਆਰਾ ਲਿਆਇਆ, ਨੀ ਤੂੰ ਪਾ ਮੇਰੀ ਨਾਜ, ਢੋਲ ਕਰੇ ਅਰਜ਼ਾਂ ਨੀ ਤੇਰੀਆਂ। ਟਿੱਕਾ ਤਾਂ ਰਾਜਾ ਤੇਰੀ ਰਾਣੀ ਵੇ ਪਾਵੇ, ਜਿਹਨੇ ਮੇਰਾ ਮੋਹ ਲਿਆ ਮਾਹੀ। ਸੜ ਜੇ ਵੇ ਸਾਉਣ ਦਿਆ ਬੱਦਲਾ ਵੇ ਕਾਲਿਆ, ਭਿੱਜ ਗਈ ਰੇਸ਼ਮ ਡੋਰ, ਬਦਲ ਗਈਆਂ ਜੀ ਅੱਖੀਆਂ।
ਗਜਰੇ ਤਾਂ ਘੜ ਸੁਨਿਆਰਾ ਲਿਆਇਆ, ਨੀ ਤੂੰ ਪਾ ਮੇਰੀ ਨੱਜ। ਢੋਲ ਕਰੇ ਅਰਜ਼ਾਂ ਨੀ ਤੇਰੀਆਂ। ਗਜਰੇ ਤਾਂ ਰਾਜਾ ਤੇਰੀ ਰਾਣੀ ਵੇ ਪਾਵੇ, ਜੀਹਨੇ ਮੇਰਾ ਮੋਹ ਲਿਆ ਮਾਹੀ। ਸੜ ਜੇ ਵੇ ਸਾਉਣ ਦਿਆ ਬੱਦਲਾ ਵੇ ਕਾਲਿਆ, ਭਿੱਜ ਗਈ ਰੇਸ਼ਮ ਡੋਰ, ਬਦਲ ਗਈਆਂ ਜੀ ਅੱਖੀਆਂ।
ਧੰਨਵਾਦ ਜੀ।